ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ novel-ਨਿਰਮਲਾ, ਭਾਗ 18ਵਾਂ। ਜਦੋਂ ਸਾਡੇ 'ਤੇ ਕੋਈ ਵੱਡੀ ਮੁਸ਼ਕਲ ਆ ਪੈਂਦੀ ਹੈ ਤਾਂ ਉਸ ਨਾਲ ਸਾਨੂੰ ਸਿਰਫ਼ ਦੁੱਖ ਹੀ ਨਹੀਂ ਹੁੰਦਾ, ਸਾਨੂੰ ਦੂਸਰਿਆਂ ਦੇ ਤਾਅਨੇ ਵੀ ਸਹਿਣੇ ਪੈਂਦੇ ਨੇ। ਜਨਤਾ ਨੂੰ ਸਾਡੇ ਉੱਪਰ ਟਿੱਪਣੀਆਂ ਕਰਨ ਦਾ ਉਹ ਮੌਕਾ ਮਿਲ ਜਾਂਦਾ ਹੈ, ਜਿਸ ਦੇ ਲਈ ਉਹ ਹਮੇਸ਼ਾ ਬੇਚੈਨ ਰਹਿੰਦੀ ਹੈ। ਮਨਸਾ ਰਾਮ ਕੀ ਮਰਿਆ, ਜਿਵੇਂ ਸਮਾਜ ਨੂੰ ਉਹਨਾਂ ਦੇ ਤਾਅਨੇ ਮਾਰਨ ਦਾ ਮੌਕਾ ਮਿਲ ਗਿਆ। ਅੰਦਰ ਦੀਆਂ ਗੱਲਾਂ ਕਿਹਨੂੰ ਪਤਾ ਜੀ। ਅਸਲ ਗੱਲ ਇਹ ਸੀ ਕਿ ਇਹ ਸਭ ਮਤਰੇਈ ਮਾਂ ਦੀ ਕਰਤੂਤ ਸੀ। ਚਾਰੇ ਪਾਸੇ ਇਹੀ ਚਰਚਾ ਸੀ। ਈਸ਼ਵਰ ਨਾ ਕਰੇ ਕਿ ਮੁੰਡਿਆਂ ਦਾ ਮਤਰੇਈ ਮਾਂ ਨਾਲ ਵਾਸਤਾ ਪਵੇ, ਜਿਸ ਨੂੰ ਆਪਣਾ ਬਣਿਆ ਬਣਾਇਆ ਘਰ ਉਜਾੜਨਾ ਹੋਵੇ, ਆਪਣੇ ਪਿਆਰੇ ਬੱਚਿਆਂ ਦੀ ਧੌਣ 'ਤੇ ਚਾਕੂ ਫੇਰਨਾ ਹੋਵੇ, ਉਹ ਬੱਚਿਆਂ ਦੇ ਜਿਉਂਦੇ ਰਹਿੰਦੇ ਹੋਇਆਂ ਦੂਜਾ ਵਿਆਹ ਕਰੇ। ਇਸ ਤਰ੍ਹਾਂ ਕਦੇ ਨਹੀਂ ਦੇਖਿਆ ਕਿ ਸੌਕਣ ਦੇ ਆਉਣ 'ਤੇ ਘਰ ਤਬਾਹ ਨਾ ਹੋਇਆ ਹੋਵੇ। ਉਹਦੀ ਅਕਲ ਹੀ ਬਦਲ ਜਾਂਦੀ ਹੈ। ਇਸੇ ਤਰ੍ਹਾਂ ਦੀ ਦੇਵੀ ਨੇ ਜਨਮ ਹੀ ਨਾ ਲਿਆ, ਜਿਹਨੇ ਸੌਕਣ ਦੇ ਬੱਚਿਆਂ ਨੂੰ ਆਪਣਾ ਸਮਝ ਲਿਆ ਹੋਵੇ। ਮੁਸ਼ਕਲ ਇਹ ਸੀ ਕਿ ਲੋਕ ਟਿੱਪਣੀਆਂ 'ਤੇ ਸੰਤੁਸ਼ਟ ਨਹੀਂ ਹੁੰਦੇ ਸਨ। ਕੁਝ ਇਸ ਤਰ੍ਹਾਂ ਦੇ ਸੱਜਣ ਵੀ ਸਨ, ਜਿਨ੍ਹਾਂ ਨੂੰ ਹੁਣ ਜੀਆ ਰਾਮ ਤੇ ਸੀਆ ਰਾਮ ਨਾਲ ਬਹੁਤ ਹੀ ਵਿਸ਼ੇਸ਼ ਕਿਸਮ ਦਾ ਪਿਆਰ ਸੀ। ਉਹ ਦੋਵੇਂ ਬਾਲਕਾਂ ਨਾਲ ਬੜਾ ਤਰਸ ਪ੍ਰਗਟ ਕਰਦੇ ਤੇ ਇੱਥੇ ਤੱਕ ਕਿ ਇੱਕ ਦੋ ਜ਼ਨਾਨੀਆਂ ਤਾਂ ਉਹਦੀ ਮਾਤਾ ਦੇ ਠੰਡੇ ਸੁਭਾਅ ਨੂੰ ਯਾਦ ਕਰਕੇ ਹੰਝੂ ਵਹਾਉਣ ਲੱਗਦੀਆਂ ਸਨ। ਹਾਏ ਹਾਏ, ਵਿਚਾਰੀ ਕੀ ਜਾਣਦੀ ਸੀ ਕਿ ਉਹਦੇ ਮਰਨ ਤੋਂ ਬਾਅਦ ਉਹਦੇ ਲਾਡਲਿਆਂ ਦੀ ਆਹ ਬੁਰੀ ਹਾਲਤ ਹੋਵੇਗੀ। ਹੁਣ ਦੁੱਖ ਮੱਖਣ ਕਿੱਥੇ ਮਿਲਦਾ ਹੋਵੇਗਾ? ਜੀਆ ਰਾਮ ਕਹਿੰਦਾ। ਮਿਲਦਾ ਕਿਉਂ ਨਹੀਂ? ਜਨਾਨੀ ਕਹਿੰਦੀ। ਮਿਲਦਾ ਏ? ਓਏ ਬੇਟਾ, ਮਿਲਣਾ ਵੀ ਕਈ ਤਰ੍ਹਾਂ ਦਾ ਹੁੰਦਾ ਏ। ਪਾਣੀ ਵਾਲਾ ਥੋੜ੍ਹੇ ਜਿਹੇ ਦੁੱਧ ਜਿਹਾ ਕੁਝ ਮੰਗਵਾ ਕੇ ਰੱਖ ਦਿੱਤਾ। ਪੀਓ ਚਾਹੇ ਨਾ ਪੀਓ, ਕੌਣ ਪੁੱਛਦਾ ਏ? ਨਹੀਂ ਤਾਂ ਵਿਚਾਰੀ ਨੌਕਰ ਤੋਂ ਦੁੱਧ ਚੁਆ ਕੇ ਮੰਗਵਾਉਂਦੀ ਸੀ। ਉਹ ਤਾਂ ਚਿਹਰਾ ਹੀ ਕਹਿ ਦਿੰਦਾ ਏ। ਦੁੱਧ ਦੀ ਸੂਰਤ ਲੁਕੀ ਨਹੀਂ ਰਹਿੰਦੀ, ਉਹ ਸੂਰਤ ਹੀ ਨਹੀਂ ਰਹੀ। ਜੀਆ ਰਾਮ ਨੂੰ ਆਪਣੀ ਮਾਂ ਦੇ ਸਮੇਂ ਦੇ ਦੁੱਧ ਦਾ ਸਵਾਦ ਤਾਂ ਯਾਦ ਨਹੀਂ ਸੀ। ਜਿਹੜਾ ਇਸ ਗੱਲ ਦਾ ਉੱਤਰ ਦਿੰਦਾ ਤਾਂ ਨਾ ਉਸ ਸਮੇਂ ਦੀ ਆਪਣੀ ਸੂਰਤ ਹੀ ਯਾਦ ਸੀ। ਇਸ ਲਈ ਉਹ ਚੁੱਪਚਾਪ ਰਹਿ ਜਾਂਦਾ। ਇਹਨਾਂ ਗੱਲਾਂ ਦਾ ਅਸਰ ਵੀ ਪੈਣਾ ਸੁਭਾਵਿਕ ਹੀ ਸੀ। ਜੀਆ ਰਾਮ ਨੂੰ ਆਪਣੇ ਘਰ ਵਾਲਿਆਂ 'ਤੇ ਖਿਝ ਚੜ੍ਹਦੀ ਤੁਰੀ ਜਾਂਦੀ ਸੀ। ਮੁਨਸ਼ੀ ਜੀ ਮਕਾਨ ਨਿਲਾਮ ਹੋ ਜਾਣ ਦੇ ਬਾਅਦ ਦੂਜੇ ਘਰ 'ਚ ਆ ਗਏ ਤੇ ਕਿਰਾਏ ਦੀ ਚਿੰਤਾ ਹੋਈ। ਨਿਰਮਲਾ ਨੇ ਮੱਖਣ ਬੰਦ ਕਰ ਦਿੱਤਾ। ਉਹ ਆਮਦਨੀ ਹੀ ਨਹੀਂ ਰਹੀ ਤਾਂ ਖਰਚ ਕਿਸ ਤਰ੍ਹਾਂ ਰਹਿੰਦਾ? ਦੋਵੇਂ ਕਹਾਰ ਹਟਾ ਦਿੱਤੇ ਗਏ। ਜੀਆ ਰਾਮ ਨੂੰ ਇਹ ਗੱਲਾਂ ਬੁਰੀਆਂ ਲੱਗਦੀਆਂ ਸਨ। ਜਦ ਨਿਰਮਲਾ ਪੇਕੇ ਚਲੀ ਗਈ ਤਾਂ ਮੁਨਸ਼ੀ ਜੀ ਨੇ ਦੁੱਧ ਵੀ ਬੰਦ ਕਰ ਦਿੱਤਾ। ਪਰ ਦੁੱਧ ਚੁੰਘਦੀ ਕੰਨਿਆ ਦੀ ਚਿੰਤਾ ਹੁਣੇ ਤੋਂ ਉਹਨਾਂ ਦੇ ਸਿਰ 'ਤੇ ਸਵਾਰ ਸੀ। ਜੀਆ ਰਾਮ ਨੇ ਵਿਗੜ ਕੇ ਕਿਹਾ, ਦੁੱਧ ਬੰਦ ਕਰਨ 'ਤੇ ਤੁਹਾਡਾ ਮਹਿਲ ਬਣ ਜਾਵੇਗਾ, ਭੋਜਨ ਵੀ ਬੰਦ ਕਰ ਦਿਓ।
ਮੁਨਸ਼ੀ ਜੀ: ਦੁੱਧ ਪੀਣ ਦਾ ਸ਼ੌਕ ਹੈ ਤਾਂ ਜਾ ਕੇ ਚੋ ਕੇ ਕਿਉਂ ਨਹੀਂ ਲਿਆਉਂਦੇ? ਪਾਣੀ ਦੇ ਪੈਸੇ ਤਾਂ ਮੇਰੇ ਕੋਲੋਂ ਨਹੀਂ ਦਿੱਤੇ ਜਾਂਦੇ। ਜੀਆ ਰਾਮ: ਮੈਂ ਦੁੱਧ ਚੁਆਉਣ ਜਾਵਾਂ? ਕੋਈ ਸਕੂਲ ਦਾ ਮੁੰਡਾ ਦੇਖ ਲਵੇ ਤਾਂ? ਮੁਨਸ਼ੀ ਜੀ: ਤਾਂ ਕੁਝ ਨਹੀਂ, ਕਹਿ ਦੇਈਂ ਆਪਣੇ ਲਈ ਦੁੱਧ ਲੈ ਕੇ ਜਾ ਰਿਹਾ ਹਾਂ। ਦੁੱਧ ਲਿਆਉਣਾ ਕੋਈ ਚੋਰੀ ਦਾ ਕੰਮ ਨਹੀਂ। ਜੀਆ ਰਾਮ: ਚੋਰੀ ਨਹੀਂ ਏ। ਤੁਹਾਨੂੰ ਕੋਈ ਦੁੱਧ ਲਿਆਉਂਦਾ ਦੇਖ ਲਵੇ ਤਾਂ ਤੁਹਾਨੂੰ ਸ਼ਰਮ ਨਹੀਂ ਆਵੇਗੀ? ਮੁਨਸ਼ੀ ਜੀ: ਬਿਲਕੁਲ ਨਹੀਂ। ਮੈਂ ਤਾਂ ਇਹਨਾਂ ਹੀ ਹੱਥਾਂ ਨਾਲ ਪਾਣੀ ਖੂਹ ਤੋਂ ਭਰਿਆ ਏ, ਦਾਣਿਆਂ ਦੀਆਂ ਗੰਢਾਂ ਲਿਆਇਆ ਹਾਂ। ਮੇਰਾ ਬਾਪ ਲੱਖਪਤੀ ਨਹੀਂ ਸੀ। ਜੀਆ ਰਾਮ: ਮੇਰਾ ਬਾਪ ਤਾਂ ਗਰੀਬ ਨਹੀਂ, ਮੈਂ ਕਿਉਂ ਦੁੱਧ ਚੁਆਉਣ ਜਾਵਾਂ? ਆਖ਼ਰ ਤੁਸੀਂ ਕਹਾਰਾਂ ਨੂੰ ਕਿਉਂ ਜਵਾਬ ਦੇ ਦਿੱਤਾ? ਮੁਨਸ਼ੀ ਜੀ: ਕੀ ਤੈਨੂੰ ਇੰਨੀ ਸਮਝ ਵੀ ਨਹੀਂ ਕਿ ਮੇਰੀ ਆਮਦਨੀ ਹੁਣ ਪਹਿਲਾਂ ਜਿੰਨੀ ਨਹੀਂ ਰਹੀ? ਇੰਨਾ ਬੇਸਮਝ ਤਾਂ ਨਹੀਂ ਏਂ? ਜੀਆ ਰਾਮ: ਆਖ਼ਰ ਤੁਹਾਡੀ ਆਮਦਨ ਕਿਉਂ ਘੱਟ ਹੋ ਗਈ? ਮੁਨਸ਼ੀ ਜੀ: ਜਦੋਂ ਤੈਨੂੰ ਅਕਲ ਹੀ ਨਹੀਂ ਏ ਤਾਂ ਕੀ ਮੈਂ ਸਮਝਾਵਾਂ? ਇੱਥੇ ਜ਼ਿੰਦਗੀ ਤੋਂ ਤੰਗ ਆ ਗਿਆ ਹਾਂ। ਮੁਕੱਦਮੇ ਕੌਣ ਲਵੇ ਤੇ ਜੇ ਲਵੇ ਵੀ ਤਾਂ ਤਿਆਰ ਕੌਣ ਕਰੇ? ਹੁਣ ਦਿਲ ਹੀ ਨਹੀਂ ਰਿਹਾ। ਹੁਣ ਤਾਂ ਜ਼ਿੰਦਗੀ ਦੇ ਦਿਨ ਪੂਰੇ ਕਰ ਰਿਹਾ ਹਾਂ। ਸਾਰੇ ਅਰਮਾਨ ਮੁੰਡੇ ਦੇ ਨਾਲ ਹੀ ਚਲੇ ਗਏ ਹਨ। ਜੀਆ ਰਾਮ: ਆਪਣੇ ਹੀ ਹੱਥਾਂ ਨਾਲ। ਮੁਨਸ਼ੀ ਜੀ ਨੇ ਚੀਖ ਕੇ ਕਿਹਾ, ਇਹ ਈਸ਼ਵਰ ਦੀ ਮਰਜ਼ੀ ਸੀ। ਆਪਣੇ ਹੱਥਾਂ ਨਾਲ ਕੋਈ ਆਪਣਾ ਗਲਾ ਵੱਢਦਾ ਏ? ਜੀਆ ਰਾਮ: ਈਸ਼ਵਰ ਤਾਂ ਤੁਹਾਡਾ ਵਿਆਹ ਕਰਨ ਲਈ ਨਹੀਂ ਗਿਆ ਸੀ। ਮੁਨਸ਼ੀ ਜੀ ਹੁਣ ਸਹਿ ਨਾ ਸਕੇ। ਲਾਲ-ਲਾਲ ਅੱਖਾਂ ਕੱਢ ਕੇ ਬੋਲੇ, ਕੀ ਤੂੰ ਅੱਜ ਲੜਨ ਲਈ ਤਿਆਰ ਹੋ ਕੇ ਆਇਆਂ? ਆਖ਼ਰ ਕਿਸ ਕਾਰਨ ਕਰਕੇ? ਮੇਰਾ ਘਰ ਤਾਂ ਨਹੀਂ ਚਲਾਉਂਦੇ? ਜਦੋਂ ਇਸ ਕਾਬਲ ਹੋ ਜਾਵਾਂਗਾ ਤਾਂ ਮੈਨੂੰ ਉਪਦੇਸ਼ ਦੇਈਂ, ਜਦੋਂ ਮੈਂ ਸੁਣ ਲਵਾਂਗਾ। ਅਜੇ ਮੈਨੂੰ ਉਪਦੇਸ਼ ਦੇਣ ਦਾ ਤੈਨੂੰ ਕੋਈ ਅਧਿਕਾਰ ਨਹੀਂ ਹੈ। ਕੁਝ ਅਕਲ ਤੇ ਤਮੀਜ਼ ਰੱਖ। ਤੂੰ ਮੇਰਾ ਸਲਾਹਕਾਰ ਨਹੀਂ ਏਂ ਕਿ ਮੈਂ ਜਿਹੜਾ ਕੰਮ ਕਰਾਂ, ਉਸ ਵਿੱਚ ਤੇਰੀ ਸਲਾਹ ਲਵਾਂ। ਮੇਰੀ ਕਮਾਈ ਹੋਈ ਦੌਲਤ ਏ, ਉਹਨੂੰ ਜਿਸ ਤਰ੍ਹਾਂ ਚਾਹਾਂ ਖ਼ਰਚ ਕਰ ਸਕਦਾ ਹਾਂ। ਤੈਨੂੰ ਇਹਨਾਂ ਗੱਲਾਂ ਦਾ ਕਰਨ ਦਾ ਹੱਕ ਨਹੀਂ ਹੈ। ਜੇਕਰ ਫਿਰ ਤੂੰ ਇਸ ਤਰ੍ਹਾਂ ਮੇਰੇ ਨਾਲ ਗੱਲ ਕੀਤੀ ਤਾਂ ਨਤੀਜਾ ਬੁਰਾ ਹੋਵੇਗਾ। ਜਦ ਮਨਸਾ ਰਾਮ ਜਿਹਾ ਹੀਰਾ ਹੱਥੋਂ ਗਵਾ ਕੇ ਮੇਰੇ ਪ੍ਰਾਣ ਨਹੀਂ ਨਿਕਲੇ ਤਾਂ ਤੁਹਾਡੇ ਬਗੈਰ ਮੈਂ ਮਰ ਨਹੀਂ ਜਾਵਾਂਗਾ, ਸਮਝ ਗਿਆ? ਇਹ ਕੌੜੀ ਝਾੜ ਖਾ ਕੇ ਵੀ ਜੀਆ ਰਾਮ ਉੱਥੋਂ ਨਹੀਂ ਹਿੱਲਿਆ। ਬਗੈਰ ਕਿਸੇ ਡਰ ਤੋਂ ਬੋਲਿਆ, ਤਾਂ ਤੁਸੀਂ ਕੀ ਚਾਹੁੰਦੇ ਹੋ? ਸਾਨੂੰ ਚਾਹੇ ਜਿੰਨੀ ਵੀ ਤਕਲੀਫ਼ ਹੋਵੇ, ਅਸੀਂ ਮੂੰਹੋਂ ਕੁਝ ਵੀ ਨਾ ਬੋਲੀਏ? ਮੇਰੇ ਕੋਲੋਂ ਤਾਂ ਇਹ ਨਹੀਂ ਹੋਵੇਗਾ। ਭਾਈ ਸਾਹਿਬ ਨੂੰ ਅਦਬ ਤੇ ਤਮੀਜ਼ ਦਾ ਜਿਹੜਾ ਇਨਾਮ ਮਿਲਿਆ, ਉਹਦੀ ਮੈਨੂੰ ਲੋੜ ਨਹੀਂ। ਮੇਰੇ ਵਿੱਚ ਜ਼ਹਿਰ ਖਾ ਕੇ ਜਾਨ ਦੇਣ ਦੀ ਹਿੰਮਤ ਨਹੀਂ। ਇਸ ਤਰ੍ਹਾਂ ਦੇ ਅਦਬ ਨੂੰ ਦੂਰ ਤੋਂ ਹੀ ਸਲਾਮ ਕਰਦਾ ਹਾਂ। ਮੁਨਸ਼ੀ ਜੀ: ਤੈਨੂੰ ਇਸ ਗੱਲ ਦੀਆਂ ਤੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਦਿਆਂ ਸ਼ਰਮ ਨਹੀਂ ਆਉਂਦੀ? ਜੀਆ ਰਾਮ: ਮੁੰਡੇ ਆਪਣੇ ਬਜ਼ੁਰਗਾਂ ਦੀਆਂ ਹੀ ਨਕਲ ਕਰਦੇ ਨੇ। ਮੁਨਸ਼ੀ ਜੀ ਦਾ ਕ੍ਰੋਧ ਸ਼ਾਂਤ ਹੋ ਗਿਆ। ਜੀਆ ਰਾਮ 'ਤੇ ਇਸ ਤਰ੍ਹਾਂ ਦਾ ਕੋਈ ਅਸਰ ਨਹੀਂ ਹੋਵੇਗਾ, ਇਸ ਦਾ ਉਹਨਾਂ ਨੂੰ ਯਕੀਨ ਹੋ ਗਿਆ। ਉਹ ਉੱਠ ਕੇ ਤੁਰਨ ਫਿਰਨ ਲੱਗੇ। ਅੱਜ ਉਹਨਾਂ ਨੂੰ ਸੂਚਨਾ ਮਿਲ ਗਈ ਕਿ ਇਸ ਘਰ ਦਾ ਜਲਦੀ ਹੀ ਸਰਵਨਾਸ਼ ਹੋਣ ਵਾਲਾ ਹੈ। ਉਸ ਦਿਨ ਤੋਂ ਪਿਤਾ ਤੇ ਪੁੱਤਰ 'ਚ ਕਿਸੇ ਨਾ ਕਿਸੇ ਗੱਲ 'ਤੇ ਰੋਜ਼ ਹੀ ਝੜਪ ਹੋ ਜਾਂਦੀ। ਮੁਨਸ਼ੀ ਜੀ ਜਿਸ ਤਰ੍ਹਾਂ ਕਹਿੰਦੇ ਸਨ, ਜੀਆ ਰਾਮ ਹੋਰ ਵੀ ਸ਼ੇਰ ਹੁੰਦਾ ਜਾਂਦਾ ਸੀ। ਇੱਕ ਦਿਨ ਜੀਆ ਰਾਮ ਨੇ ਰੁਕਮਣੀ ਨੂੰ ਇੱਥੋਂ ਤੱਕ ਕਹਿ ਦਿੱਤਾ, "ਬਾਪ ਏ, ਇਹ ਸਮਝ ਕੇ ਛੱਡ ਦਿੰਦਾ ਹੈ, ਨਹੀਂ ਤਾਂ ਮੇਰੇ ਇਸ ਤਰ੍ਹਾਂ ਦੇ ਸਾਥੀ ਨੇ ਕਿ ਚਾਹਾਂ ਤਾਂ ਵਿੱਚ ਬਾਜ਼ਾਰ ਦੇ ਕੁਟਵਾ ਦੇਵਾਂ।" ਰੁਕਮਣੀ ਨੇ ਮੁਨਸ਼ੀ ਜੀ ਨੂੰ ਕਹਿ ਦਿੱਤਾ। ਮੁਨਸ਼ੀ ਜੀ ਨੇ ਉਸ ਵੇਲੇ ਤਾਂ ਬੇਪਰਵਾਹੀ ਹੀ ਦਿਖਾਈ ਪਰ ਉਹਨਾਂ ਦੇ ਮਨ ਵਿੱਚ ਸ਼ੱਕ ਸਮਾ ਗਿਆ। ਸ਼ਾਮ ਨੂੰ ਸੈਰ ਕਰਨਾ ਛੱਡ ਦਿੱਤਾ। ਇਹ ਨਵੀਂ ਚਿੰਤਾ ਸਵਾਰ ਹੋ ਗਈ। ਇਸ ਡਰ ਤੋਂ ਨਿਰਮਲਾ ਨੂੰ ਵੀ ਇਸ ਘਰ 'ਚ ਨਹੀਂ ਲਿਆਉਂਦੇ ਸਨ ਕਿ ਪਤਾ ਨਹੀਂ ਇਹ ਸ਼ੈਤਾਨ ਉਹਦੇ ਨਾਲ ਇਹੋ ਜਿਹਾ ਕੀ ਵਿਹਾਰ ਕਰੇਗਾ। ਜੀਆ ਰਾਮ ਇੱਕ ਵਾਰ ਹੌਲੀ ਦੇਣੀ ਕਹਿ ਵੀ ਚੁੱਕਾ ਸੀ, "ਦੇਖਾਂ ਇਸ ਵਾਰ ਕਿਸ ਤਰ੍ਹਾਂ ਇਸ ਘਰ ਵਿੱਚ ਆਉਂਦੀ ਏ। ਦੂਰ ਤੋਂ ਹੀ ਗਾਲ੍ਹਾਂ ਨਾ ਕੱਢਾਂ ਤਾਂ ਜੀਆ ਰਾਮ ਨਹੀਂ। ਬੁੱਢੇ ਮੀਆਂ ਮੇਰਾ ਕਰਕੇ ਵੀ ਕੀ ਲੈਣਗੇ?" ਮੁਨਸ਼ੀ ਜੀ ਵੀ ਸਮਝ ਗਏ ਸਨ ਕਿ ਇਸ ਤਰ੍ਹਾਂ ਤਾਂ ਕੁਝ ਵੀ ਨਹੀਂ ਕਰ ਸਕਦਾ। ਕੋਈ ਬਾਹਰ ਦਾ ਆਦਮੀ ਹੁੰਦਾ ਤਾਂ ਉਹਨੂੰ ਪੁਲਿਸ ਜਾਂ ਕਾਨੂੰਨ ਦੇ ਸ਼ਿਕੰਜੇ ਵਿੱਚ ਫਸਾ ਲੈਂਦੇ, ਆਪਣੇ ਮੁੰਡੇ ਦਾ ਕੀ ਕਰਨ? ਸੱਚ ਕਿਹਾ ਏ, ਆਦਮੀ ਹਾਰਦਾ ਏ ਤਾਂ ਆਪਣੀ ਹੀ ਔਲਾਦ ਕੋਲੋਂ। ਇੱਕ ਦਿਨ ਡਾਕਟਰ ਨੇ ਜੀਆ ਰਾਮ ਨੂੰ ਬੁਲਾ ਕੇ ਸਮਝਾਉਣਾ ਸ਼ੁਰੂ ਕੀਤਾ। ਜੀਆ ਰਾਮ ਉਹਨਾਂ ਦਾ ਸਤਿਕਾਰ ਕਰਦਾ ਸੀ, ਚੁੱਪਚਾਪ ਬੈਠਾ ਸੁਣਦਾ ਰਿਹਾ। ਜਦੋਂ ਡਾਕਟਰ ਸਾਹਿਬ ਨੇ ਅਖੀਰ ਵਿੱਚ ਪੁੱਛਿਆ, "ਆਖ਼ਰ ਤੂੰ ਕੀ ਚਾਹੁੰਦਾ ਏਂ?" ਤਾਂ ਉਹ ਬੋਲਿਆ, "ਸਾਫ਼-ਸਾਫ਼ ਕਹਿ ਦੇਵਾਂ ਨਾ, ਬੁਰਾ ਤਾਂ ਨਹੀਂ ਮੰਨੋਗੇ?" ਡਾਕਟਰ: ਨਹੀਂ, ਜਿਹੜਾ ਕੁਝ ਤੇਰੇ ਦਿਲ ਵਿੱਚ ਹੈ, ਸਾਫ਼-ਸਾਫ਼ ਕਹਿ ਦੇ। ਜੀਆ ਰਾਮ: ਤਾਂ ਸੁਣੋ, ਜਦੋਂ ਤੋਂ ਭਰਾ ਮਰਿਆ ਏ, ਮੈਨੂੰ ਪਿਤਾ ਜੀ ਦੀ ਸੂਰਤ ਦੇਖ ਕੇ ਗੁੱਸਾ ਆਉਂਦਾ ਏ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇਹਨਾਂ ਨੇ ਹੀ ਭਰਾ ਦੀ ਹੱਤਿਆ ਕੀਤੀ ਹੈ ਤੇ ਇੱਕ ਦਿਨ ਮੌਕਾ ਦੇਖ ਕੇ ਸਾਡੇ ਦੋਵੇਂ ਭਰਾਵਾਂ ਦੀ ਵੀ ਹੱਤਿਆ ਕਰ ਦੇਣਗੇ। ਜੇਕਰ ਇਹਨਾਂ ਦੀ ਇਹ ਇੱਛਾ ਨਾ ਹੁੰਦੀ ਤਾਂ ਵਿਆਹ ਹੀ ਕਿਉਂ ਕਰਦੇ? ਡਾਕਟਰ ਸਾਹਿਬ ਨੇ ਬੜੀ ਮੁਸ਼ਕਲ ਨਾਲ ਹਾਸਾ ਰੋਕ ਕੇ ਕਿਹਾ, "ਤੁਹਾਡੀ ਹੱਤਿਆ ਕਰਨ ਦੇ ਲਈ ਉਹਨਾਂ ਨੂੰ ਵਿਆਹ ਕਰਨ ਦੀ ਕੀ ਲੋੜ ਸੀ? ਇਹ ਗੱਲ ਮੇਰੀ ਸਮਝ ਵਿੱਚ ਨਹੀਂ ਆਈ। ਬਿਨਾਂ ਵਿਆਹ ਕੀਤੇ ਵੀ ਉਹ ਹੱਤਿਆ ਕਰ ਸਕਦੇ ਸਨ।" ਜੀਆ ਰਾਮ: ਕਦੇ ਨਹੀਂ। ਉਸ ਵੇਲੇ ਤਾਂ ਉਹਨਾਂ ਦਾ ਦਿਲ ਹੀ ਕੁਝ ਹੋਰ ਸੀ। ਸਾਡੇ ਲੋਕਾਂ 'ਤੇ ਜਾਨ ਦਿੰਦੇ ਸਨ। ਹੁਣ ਮੂੰਹ ਦੇਖਣਾ ਤੱਕ ਨਹੀਂ ਚਾਹੁੰਦੇ। ਉਹਨਾਂ ਦੀ ਇਹੀ ਇੱਛਾ ਹੈ ਕਿ ਉਹਨਾਂ ਦੋਵਾਂ ਪ੍ਰਾਣੀਆਂ ਤੋਂ ਛੁੱਟ ਘਰ ਵਿੱਚ ਹੋਰ ਕੋਈ ਨਾ ਰਹੇ। ਹੁਣ ਜਿਹੜੇ ਮੁੰਡੇ ਹੋਣਗੇ, ਉਹਨਾਂ ਦੇ ਰਸਤੇ 'ਚ ਸਾਨੂੰ ਹਟਾ ਦੇਣਾ ਚਾਹੁੰਦੇ ਨੇ। ਇਹੀ ਉਹਨਾਂ ਦੋਵਾਂ ਜਣਿਆਂ ਦੀ ਦਿਲੀ ਇੱਛਾ ਹੈ। ਸਾਨੂੰ ਤਰ੍ਹਾਂ-ਤਰ੍ਹਾਂ ਦੀਆਂ ਤਕਲੀਫ਼ਾਂ ਦੇ ਕੇ ਭਜਾ ਦੇਣਾ ਚਾਹੁੰਦੇ ਨੇ। ਇਸ ਲਈ ਅੱਜ-ਕੱਲ੍ਹ ਮੁਕੱਦਮੇ ਨਹੀਂ ਲੈਂਦੇ। ਅਸੀਂ ਦੋਵੇਂ ਭਰਾ ਅੱਜ ਮਰ ਜਾਈਏ ਜਾਂ ਦੇਖਣਾ ਘਰ 'ਚ ਕਿਸ ਤਰ੍ਹਾਂ ਬਹਾਰ ਆਉਂਦੀ ਹੈ। ਡਾਕਟਰ: ਜੇਕਰ ਤੁਹਾਨੂੰ ਭਜਵਾਉਣਾ ਹੀ ਹੁੰਦਾ ਤਾਂ ਕੋਈ ਇਲਜ਼ਾਮ ਲਾ ਕੇ ਘਰ ਤੋਂ ਕੱਢ ਨਾ ਦਿੰਦੇ? ਜੀਆ ਰਾਮ: ਇਸ ਦੇ ਲਈ ਪਹਿਲਾਂ ਤੋਂ ਹੀ ਤਿਆਰ ਹਾਂ। ਡਾਕਟਰ: ਮੈਂ ਸੁਣਾਂ ਤਾਂ ਸਹੀ, ਕੀ ਤਿਆਰੀ ਕੀਤੀ ਹੈ? ਜੀਆ ਰਾਮ: ਜਦੋਂ ਮੌਕਾ ਆਵੇਗਾ, ਦੇਖ ਲੈਣਾ। ਇਹ ਕਹਿ ਕੇ ਜੀਆ ਰਾਮ ਚਲਾ ਗਿਆ। ਡਾਕਟਰ ਨੇ ਬਹੁਤ ਬੁਲਾਇਆ, ਪਰ ਉਹਨੇ ਮੁੜ ਕੇ ਨਾ ਦੇਖਿਆ। ਕਈ ਦਿਨਾਂ ਦੇ ਬਾਅਦ ਡਾਕਟਰ ਸਾਹਿਬ ਦੀ ਜੀਆ ਰਾਮ ਦੇ ਨਾਲ ਫਿਰ ਮੁਲਾਕਾਤ ਹੋ ਗਈ। ਡਾਕਟਰ ਸਾਹਿਬ ਸਿਨੇਮੇ ਦੇ ਪ੍ਰੇਮੀ ਸਨ। ਜੀਆ ਰਾਮ ਦੀ ਤਾਂ ਜਾਨ ਹੀ ਸਿਨੇਮੇ ਵਿੱਚ ਵਸਦੀ ਸੀ। ਡਾਕਟਰ ਸਾਹਿਬ ਨੇ ਸਿਨੇਮੇ ਦੀ ਆਲੋਚਨਾ ਕਰਕੇ ਜੀਆ ਰਾਮ ਨੂੰ ਗੱਲਾਂ ਵਿੱਚ ਲਾ ਲਿਆ ਤੇ ਆਪਣੇ ਘਰ ਲੈ ਗਏ। ਭੋਜਨ ਦਾ ਸਮਾਂ ਹੋ ਗਿਆ ਸੀ। ਦੋਵੇਂ ਆਦਮੀ ਨਾਲ ਹੀ ਭੋਜਨ ਕਰਨ ਬੈਠੇ। ਜੀਆ ਰਾਮ ਨੂੰ ਉੱਥੇ ਭੋਜਨ ਬਹੁਤ ਸਵਾਦ ਲੱਗਿਆ। ਬੋਲਿਆ, "ਮੇਰੇ ਘਰ ਤਾਂ ਜਦੋਂ ਤੋਂ ਮਹਾਰਾਜ ਛੱਡ ਕੇ ਗਿਆ, ਖਾਣ ਦਾ ਮਜ਼ਾ ਹੀ ਜਾਂਦਾ ਰਿਹਾ। ਭੂਆ ਪੱਕਾ ਵੈਸ਼ਨੂੰ ਭੋਜਨ ਖਾਂਦੀ ਏ। ਮੈਂ ਜ਼ਬਰਦਸਤੀ ਖਾ ਲੈਂਦਾ, ਪਰ ਭੋਜਨ ਦੇ ਵੱਲ ਦੇਖਣ ਨੂੰ ਵੀ ਜੀਅ ਨਹੀਂ ਕਰਦਾ।" ਡਾਕਟਰ: ਮੇਰੇ ਇੱਥੇ ਤਾਂ ਜਦੋਂ ਘਰ 'ਚ ਖਾਣਾ ਪੱਕਦਾ ਏ ਤਾਂ ਇਸ ਤੋਂ ਕਿਤੇ ਸਵਾਦ ਹੁੰਦਾ ਹੈ। ਤੁਹਾਡੀ ਭੂਆ ਜੀ ਪਿਆਜ਼ ਲਸਣ ਨਹੀਂ ਪਾਉਂਦੀ ਹੋਵੇਗੀ? ਜੀਆ ਰਾਮ: ਹਾਂ ਸਾਹਿਬ, ਉਬਾਲ ਕੇ ਰੱਖ ਦਿੰਦੀ ਹੈ। ਲਾਲਾ ਜੀ ਨੂੰ ਇਸ ਤਰ੍ਹਾਂ ਦੀ ਪਰਵਾਹ ਹੀ ਨਹੀਂ ਕਿ ਕੋਈ ਖਾਂਦਾ ਹੈ ਜਾਂ ਨਹੀਂ। ਇਸ ਲਈ ਤਾਂ ਮਹਾਰਾਜ ਨੂੰ ਹਟਾ ਦਿੱਤਾ ਗਿਆ ਹੈ। ਜੇਕਰ ਰੁਪਏ ਨਹੀਂ ਤਾਂ ਗਹਿਣੇ ਕਿੱਥੋਂ ਬਣਦੇ ਨੇ? ਡਾਕਟਰ: ਇਹ ਗੱਲ ਨਹੀਂ ਹੈ ਜੀਆ ਰਾਮ। ਉਹਨਾਂ ਦੀ ਆਮਦਨ ਸੱਚਮੁੱਚ ਹੀ ਬਹੁਤ ਘੱਟ ਹੋ ਗਈ ਹੈ। ਤੁਸੀਂ ਉਹਨਾਂ ਨੂੰ ਬਹੁਤ ਤੰਗ ਕਰਦੇ ਹੋ। ਜੀਆ ਰਾਮ, ਹੱਸ ਕੇ, ਮੈਂ ਉਹਨਾਂ ਨੂੰ ਤੰਗ ਕਰਦਾ ਹਾਂ? ਮੈਨੂੰ ਸਹੁੰ ਲੱਗੇ ਜੇ ਕਦੇ ਮੈਂ ਉਹਨਾਂ ਨਾਲ ਬੋਲਦਾ ਵੀ ਹੋਵਾਂ। ਮੈਨੂੰ ਬਦਨਾਮ ਕਰਨ ਦੀ ਉਹਨਾਂ ਨੇ ਜਿੱਦ ਫੜੀ ਹੋਈ ਹੈ। ਬਿਨਾਂ ਵਜ੍ਹਾ ਪਿੱਛੇ ਪਏ ਰਹਿੰਦੇ ਨੇ। ਇੱਥੇ ਤੱਕ ਕਿ ਮੇਰੇ ਦੋਸਤਾਂ ਤੋਂ ਵੀ ਉਹਨਾਂ ਨੂੰ ਖਿਝ ਹੈ। ਤੁਸੀਂ ਹੀ ਸੋਚੋ, ਦੋਸਤਾਂ ਤੋਂ ਬਗੈਰ ਕੋਈ ਜਿਉਂਦਾ ਰਹਿ ਸਕਦਾ ਹੈ? ਮੈਂ ਕੋਈ ਲੁੱਚਾ ਨਹੀਂ ਹਾਂ ਕਿ ਲੁੱਚਿਆਂ ਦੀ ਸੰਗਤ 'ਚ ਰਹਾਂ, ਪਰ ਉਹ ਦੋਸਤਾਂ ਦੀ ਵਜ੍ਹਾ ਨਾਲ ਮੈਨੂੰ ਰੋਜ਼ ਸਤਾਇਆ ਕਰਦੇ ਨੇ। ਕੱਲ੍ਹ ਤਾਂ ਮੈਂ ਸਾਫ਼ ਕਹਿ ਦਿੱਤਾ, ਮੇਰੇ ਦੋਸਤ ਘਰ ਆਉਣਗੇ, ਕਿਸੇ ਨੂੰ ਚੰਗਾ ਲੱਗੇ ਜਾਂ ਬੁਰਾ। ਜਨਾਬ ਕੋਈ ਹੋਵੇ, ਹਰ ਵੇਲੇ ਦੀ ਧੌਂਸ ਨਹੀਂ ਸਹਿ ਸਕਦਾ। ਡਾਕਟਰ: ਮੈਨੂੰ ਤਾਂ ਭਰਾਵਾ ਉਹਨਾਂ 'ਤੇ ਬੜਾ ਤਰਸ ਆਉਂਦਾ ਏ। ਇਹ ਜ਼ਮਾਨਾ ਉਹਨਾਂ ਦੇ ਆਰਾਮ ਕਰਨ ਦਾ ਸੀ। ਇੱਕ ਤਾਂ ਬੁਢਾਪਾ, ਉਸ 'ਤੇ ਜਵਾਨ ਬੇਟੇ ਦਾ ਸੋਗ, ਸਿਹਤ ਵੀ ਚੰਗੀ ਨਹੀਂ। ਇਸ ਤਰ੍ਹਾਂ ਦਾ ਆਦਮੀ ਕੀ ਕਰ ਸਕਦਾ ਏ? ਉਹ ਜਿਹੜਾ ਕੁਝ ਥੋੜ੍ਹਾ ਬਹੁਤਾ ਕਰਦੇ ਨੇ, ਉਹੀ ਬਹੁਤ ਹੈ। ਤੁਸੀਂ ਅਜੇ ਤੇ ਕੁਝ ਨਹੀਂ ਕਰ ਸਕਦੇ ਤਾਂ ਘੱਟ ਤੋਂ ਘੱਟ ਆਪਣੇ ਵਿਹਾਰ ਤੋਂ ਤਾਂ ਉਹਨਾਂ ਨੂੰ ਖੁਸ਼ ਰੱਖ ਸਕਦੇ ਹੋ। ਬੁੱਢਿਆਂ ਨੂੰ ਖੁਸ਼ ਕਰਨਾ ਬਹੁਤਾ ਔਖਾ ਨਹੀਂ ਹੁੰਦਾ, ਯਕੀਨ ਕਰੋ। ਜਿਵੇਂ ਤੁਹਾਡਾ ਹੱਸ ਕੇ ਬੋਲਣਾ ਹੀ ਉਹਨਾਂ ਨੂੰ ਖੁਸ਼ ਕਰਨ ਦੇ ਲਈ ਕਾਫ਼ੀ ਹੈ।
ਇੰਨਾ ਪੁੱਛਣ 'ਤੇ ਤੁਹਾਡਾ ਕੀ ਖ਼ਰਚ ਹੁੰਦਾ ਹੈ ਕਿ ਬਾਬੂ ਜੀ, ਤੁਹਾਡੀ ਸਿਹਤ ਕਿਸ ਤਰ੍ਹਾਂ ਦੀ ਹੈ, ਉਹ ਤੁਹਾਡੀ ਇਹ ਲਾਪਰਵਾਹੀ ਦੇਖ ਕੇ ਬਹੁਤ ਖਿਝਦੇ ਨੇ। ਮੈਂ ਤੁਹਾਨੂੰ ਸੱਚ ਕਹਿੰਦਾ ਹਾਂ, ਉਹ ਮੇਰੇ ਕੋਲ ਕਈ ਵਾਰ ਰੋ ਚੁੱਕੇ ਨੇ। ਉਹਨਾਂ ਨੇ ਮੰਨ ਲਵੋ ਕਿ ਵਿਆਹ ਕਰਨ 'ਚ ਗਲਤੀ ਕੀਤੀ, ਇਸ ਨੂੰ ਉਹ ਵੀ ਮੰਨਦੇ ਨੇ। ਪਰ ਤੁਸੀਂ ਆਪਣੇ ਫਰਜ਼ਾਂ ਤੋਂ ਮੂੰਹ ਕਿਉਂ ਮੋੜਦੇ ਹੋ? ਉਹ ਤੁਹਾਡੇ ਪਿਤਾ ਨੇ, ਤੁਹਾਨੂੰ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਇੱਕ ਗੱਲ ਵੀ ਇਸ ਤਰ੍ਹਾਂ ਦੀ ਮੂੰਹ 'ਚੋਂ ਨਹੀਂ ਕੱਢਣੀ ਚਾਹੀਦੀ ਜਿਸ ਨਾਲ ਉਹਨਾਂ ਦਾ ਦਿਲ ਦੁਖੇ। ਉਹਨਾਂ ਨੂੰ ਇਹ ਸੋਚਣ ਦਾ ਮੌਕਾ ਹੀ ਕਿਉਂ ਦੇਵੋ ਕਿ ਸਭ ਮੇਰੀ ਕਮਾਈ ਖਾਣ ਵਾਲੇ ਨੇ, ਹਾਲ-ਚਾਲ ਪੁੱਛਣ ਵਾਲਾ ਕੋਈ ਨਹੀਂ। ਮੇਰੀ ਉਮਰ ਤੁਹਾਡੇ ਤੋਂ ਕਿਤੇ ਜ਼ਿਆਦਾ ਹੈ ਜੀਆ ਰਾਮ, ਪਰ ਅੱਜ ਤੱਕ ਮੈਂ ਆਪਣੇ ਪਿਤਾ ਜੀ ਦੀ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ। ਉਹ ਅੱਜ ਵੀ ਮੈਨੂੰ ਡਾਂਟਦੇ ਨੇ, ਮੈਂ ਸਿਰ ਝੁਕਾ ਕੇ ਸੁਣ ਲੈਂਦਾ ਹਾਂ। ਜਾਣਦਾ ਹਾਂ, ਉਹ ਜੋ ਕੁਝ ਕਹਿੰਦੇ ਨੇ ਮੇਰੇ ਭਲੇ ਲਈ ਹੀ ਕਹਿੰਦੇ ਨੇ। ਮਾਤਾ-ਪਿਤਾ ਤੋਂ ਵਧ ਕੇ ਸਾਡਾ ਦੁੱਖ-ਸੁੱਖ ਚਾਹੁਣ ਵਾਲਾ ਹੋਰ ਕੌਣ ਹੋ ਸਕਦਾ ਹੈ? ਉਹਨਾਂ ਦੇ ਕਰਜ਼ੇ ਤੋਂ ਕੌਣ ਮੁਕਤ ਹੋ ਸਕਦਾ ਹੈ? ਜੀਆ ਰਾਮ ਬੈਠਾ ਰੋਂਦਾ ਰਿਹਾ। ਉਹਨੂੰ ਆਪਣੀ ਤੰਗਦਿਲੀ ਸਾਫ਼ ਨਜ਼ਰ ਆ ਰਹੀ ਸੀ। ਇੰਨਾ ਪਛਤਾਵਾ ਉਹਨਾਂ ਨੂੰ ਬਹੁਤ ਦਿਨਾਂ ਤੋਂ ਨਹੀਂ ਹੋਇਆ ਸੀ। ਰੋ ਕੇ ਡਾਕਟਰ ਸਾਹਿਬ ਨੂੰ ਕਿਹਾ, "ਮੈਂ ਬਹੁਤ ਸ਼ਰਮਿੰਦਾ ਹਾਂ। ਦੂਸਰਿਆਂ ਦੇ ਕਹੇ-ਕਹਾਏ ਵਿੱਚ ਆ ਗਿਆ ਸੀ। ਹੁਣ ਤੁਸੀਂ ਮੇਰੀ ਜ਼ਰਾ ਵੀ ਸ਼ਿਕਾਇਤ ਨਹੀਂ ਸੁਣੋਗੇ? ਤੁਸੀਂ ਪਿਤਾ ਜੀ ਕੋਲੋਂ ਮੇਰੇ ਅਪਰਾਧ ਮਾਫ਼ ਕਰਵਾ ਦਿਓ। ਮੈਂ ਸੱਚਮੁੱਚ ਬਹੁਤ ਕਰਮਹੀਣ ਹਾਂ। ਉਹਨਾਂ ਨੂੰ ਮੈਂ ਬਹੁਤ ਸਤਾਇਆ। ਉਹਨਾਂ ਨੂੰ ਕਹੋ ਮੇਰੇ ਅਪਰਾਧ ਮਾਫ਼ ਕਰ ਦੇਣ, ਨਹੀਂ ਤਾਂ ਮੈਂ ਮੂੰਹ 'ਤੇ ਕਾਲਖ ਮਲ ਕੇ ਕਿਤੇ ਨਿਕਲ ਜਾਵਾਂਗਾ, ਡੁੱਬ ਮਰਾਂਗਾ।" ਡਾਕਟਰ ਸਾਹਿਬ ਆਪਣੇ ਉਪਦੇਸ਼ ਦੇਣ ਦੀ ਕਲਾ 'ਤੇ ਬਹੁਤ ਖੁਸ਼ ਹੋਏ। ਜੀਆ ਰਾਮ ਨੂੰ ਗਲ ਨਾਲ ਲਾ ਕੇ ਵਿਦਾ ਕੀਤਾ। ਜੀਆ ਰਾਮ ਘਰ ਪਹੁੰਚਦਿਆਂ ਤਾਂ 11 ਵੱਜ ਚੁੱਕੇ ਸਨ। ਮੁਨਸ਼ੀ ਜੀ ਭੋਜਨ ਕਰਕੇ ਹੁਣੇ ਬਾਹਰ ਆਏ ਸਨ। ਉਹਨੂੰ ਦੇਖਦਿਆਂ ਹੀ ਬੋਲੇ, "ਪਤਾ ਹੈ ਕਿੰਨੇ ਵੱਜੇ ਨੇ? 12 ਵੱਜ ਚੁੱਕੇ ਨੇ।" ਜੀਆ ਰਾਮ ਨੇ ਬੜੀ ਨਿਮਰਤਾ ਨਾਲ ਕਿਹਾ, "ਡਾਕਟਰ ਮਿਲ ਗਏ ਸੀ। ਉਹਨਾਂ ਦੇ ਨਾਲ ਉਹਨਾਂ ਦੇ ਘਰ ਤੱਕ ਚਲਿਆ ਗਿਆ ਸੀ। ਉਹਨਾਂ ਨੇ ਖਾਣੇ ਦੇ ਲਈ ਜ਼ਿੱਦ ਕੀਤੀ, ਮਜਬੂਰਨ ਖਾਣਾ ਪਿਆ, ਇਸ ਲਈ ਦੇਰ ਹੋ ਗਈ।" ਮੁਨਸ਼ੀ ਜੀ: "ਡਾਕਟਰ ਦੇ ਕੋਲ ਦੁੱਖੜੇ ਰੋਣ ਗਿਆ ਹੋਵੇਂਗਾ ਜਾਂ ਕੋਈ ਹੋਰ ਕੰਮ ਸੀ?" ਜੀਆ ਰਾਮ ਦੀ ਨਿਮਰਤਾ ਦਾ ਚੌਥਾ ਭਾਗ ਉੱਡ ਗਿਆ। ਬੋਲਿਆ, "ਦੁੱਖੜੇ ਰੋਣ ਦੀ ਮੇਰੀ ਆਦਤ ਨਹੀਂ ਹੈ।" ਮੁਨਸ਼ੀ ਜੀ: "ਜ਼ਰਾ ਵੀ ਨਹੀਂ? ਤੇਰੇ ਮੂੰਹ ਵਿੱਚ ਤਾਂ ਜ਼ਬਾਨ ਹੀ ਨਹੀਂ। ਮੈਨੂੰ ਜਿਹੜੇ ਲੋਕ ਤੁਹਾਡੀਆਂ ਗੱਲਾਂ ਕਹਿੰਦੇ ਨੇ, ਉਹ ਘੜ ਕੇ ਕਹਿੰਦੇ ਹੋਣਗੇ।" ਜੀਆ ਰਾਮ: "ਹੋਰ ਦਿਨਾਂ ਦੀ ਹੀ ਮੈਂ ਨਹੀਂ ਕਹਿੰਦਾ, ਪਰ ਅੱਜ ਡਾਕਟਰ ਦੇ ਘਰ ਮੈਂ ਕੋਈ ਗੱਲ ਇਸ ਤਰ੍ਹਾਂ ਦੀ ਨਹੀਂ ਕੀਤੀ ਜਿਹੜੀ ਇਸ ਵੇਲੇ ਤੁਹਾਡੇ ਸਾਹਮਣੇ ਨਾ ਕਰ ਸਕਾਂ।"
ਮੁਨਸ਼ੀ ਜੀ: ਬੜੀ ਖੁਸ਼ੀ ਦੀ ਗੱਲ ਹੈ। ਬੇਹੱਦ ਖੁਸ਼ੀ ਹੋਈ ਕਿ ਅੱਜ ਤੂੰ ਕੀ ਗੁਰੂ ਧਾਰ ਲਿਆ ਏ। ਜੀਆ ਰਾਮ ਦੀ ਨਿਮਰਤਾ ਦਾ ਥੋੜ੍ਹਾ ਹਿੱਸਾ ਹੋਰ ਵੀ ਗਾਇਬ ਹੋ ਗਿਆ। ਸਿਰ ਚੁੱਕ ਕੇ ਬੋਲਿਆ, "ਆਦਮੀ ਬਿਨਾਂ ਸਿੱਖਿਆ ਲਏ ਵੀ ਆਪਣੀਆਂ ਬੁਰਾਈਆਂ 'ਤੇ ਸ਼ਰਮਿੰਦਾ ਹੋ ਸਕਦਾ ਹੈ। ਆਪਣਾ ਸੁਧਾਰ ਕਰਨ ਦੇ ਲਈ ਗੁਰੂ ਮੰਤਰ ਕੋਈ ਜ਼ਰੂਰੀ ਚੀਜ਼ ਨਹੀਂ।" ਮੁਨਸ਼ੀ ਜੀ: ਹੁਣ ਤਾਂ ਲੁੱਚੇ ਇਕੱਠੇ ਨਹੀਂ ਹੋਣਗੇ। ਜੀਆ ਰਾਮ: ਤੁਸੀਂ ਕਿਸੇ ਨੂੰ ਲੁੱਚਾ ਕਿਉਂ ਕਹਿੰਦੇ ਹੋ, ਜਦੋਂ ਤੱਕ ਇਸ ਤਰ੍ਹਾਂ ਕਹਿਣ ਦੇ ਲਈ ਤੁਹਾਡੇ ਕੋਲ ਕੋਈ ਸਬੂਤ ਨਹੀਂ? ਮੁਨਸ਼ੀ ਜੀ: ਤੁਹਾਡੇ ਦੋਸਤ ਲੁੱਚੇ ਲਫੰਗੇ ਹੀ ਨੇ। ਇੱਕ ਵੀ ਭਲਾ ਆਦਮੀ ਨਹੀਂ। ਮੈਂ ਤੁਹਾਨੂੰ ਕਈ ਵਾਰ ਕਹਿ ਚੁੱਕਿਆ ਹਾਂ ਕਿ ਉਹਨਾਂ ਨੂੰ ਇੱਥੇ ਨਾ ਇਕੱਠੇ ਕਰਿਆ ਕਰ, ਪਰ ਤੂੰ ਸੁਣਿਆ ਨਹੀਂ। ਅੱਜ ਮੈਂ ਆਖ਼ਰੀ ਵਾਰ ਕਹਿ ਦਿੰਦਾ ਹਾਂ ਕਿ ਜੇਕਰ ਤੂੰ ਉਹਨਾਂ ਨੂੰ ਇਕੱਠੇ ਕੀਤਾ ਤਾਂ ਮੈਨੂੰ ਪੁਲਿਸ ਦੀ ਮਦਦ ਲੈਣੀ ਪਵੇਗੀ। ਜੀਆ ਰਾਮ ਦੀ ਨਿਮਰਤਾ ਦਾ ਇੱਕ ਚੌਥਾ ਭਾਗ ਹੋਰ ਗਾਇਬ ਹੋ ਗਿਆ। ਖਿਝ ਕੇ ਬੋਲਿਆ, "ਚੰਗੀ ਗੱਲ ਏ, ਪੁਲਿਸ ਦੀ ਮਦਦ ਲਵੋ, ਦੇਖਾਂ ਪੁਲਿਸ ਕੀ ਕਰਦੀ ਏ। ਮੇਰੇ ਦੋਸਤਾਂ ਵਿੱਚ ਅੱਧੇ ਤੋਂ ਜ਼ਿਆਦਾ ਪੁਲਿਸ ਦੇ ਅਫ਼ਸਰ ਦੇ ਹੀ ਮੁੰਡੇ ਨੇ। ਜੇਕਰ ਤੁਸੀਂ ਹੀ ਮੇਰਾ ਸੁਧਾਰ ਕਰਨ 'ਤੇ ਤੁਲੇ ਹੋਏ ਹੋ ਤਾਂ ਮੈਂ ਬੇਅਰਥ ਕਿਉਂ ਕਸ਼ਟ ਕਰਾਂ?" ਇਹ ਕਹਿੰਦਾ ਹੋਇਆ ਜੀਆ ਰਾਮ ਆਪਣੇ ਕਮਰੇ 'ਚ ਚਲਾ ਗਿਆ ਤੇ ਇੱਕ ਪਲ ਦੇ ਬਾਅਦ ਹਾਰਮੋਨੀਅਮ ਦੇ ਮਿੱਠੇ ਸੁਰਾਂ ਦੀ ਆਵਾਜ਼ ਬਾਹਰ ਆਉਣ ਲੱਗੀ। ਨਿਮਰਤਾ ਦਾ ਬਾਲਿਆ ਹੋਇਆ ਦੀਵਾ ਜ਼ਾਲਮਾਂ ਵਾਲੇ ਵਿਹਾਰ ਦੇ ਇੱਕ ਵੀ ਵਾਕ ਨਾਲ ਬੁਝ ਗਿਆ। ਅੜਿਆ ਹੋਇਆ ਘੋੜਾ ਪੁਚਕਾਰਨ ਨਾਲ ਜ਼ੋਰ ਮਾਰਨ ਲੱਗਿਆ ਸੀ, ਪਰ ਛਾਂਟਾ ਮਾਰਨ 'ਤੇ ਫਿਰ ਅੜ ਗਿਆ ਤੇ ਗੁੱਡੀ ਨੂੰ ਪਿੱਛੇ ਵੱਲ ਧੱਕਣ ਲੱਗਿਆ। ਧੰਨਵਾਦ।